ਸ਼ੁਰੂ ਹੋ ਕੇ ਸ਼ਾਮ ਨੂੰ 6 ਵਜੇ ਤੱਕ ਰਹਿਣਾ ਸਾਡੇ ਜਲੰਧਰ ਦੇ ਵਿੱਚ 1951 ਪੋਲਿੰਗ ਬੂਥ ਅਸੀਂ ਤਿਆਰ ਕਰਵਾਏ ਨੇ ਅਦੀ ਤਕਲੀਫ ਨਹੀਂ ਆਵੇਗੀ ਫਿਰ ਵੀ ਮੈਂ ਸਾਰਿਆਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ 1 ਜੂਨ ਨੂੰ ਜਦੋਂ ਤੁਸੀਂ ਵੋਟ ਪਾਣ ਆਓ ਸਵੇਰ ਦਾ ਸਮਾਂ ਹੋਣ ਕਾਰਨ ਜੇ ਤੁਸੀਂ अर्ली VOTING ਕਰ ਸਕੋ ਤੁਪ ਚੜਨ ਤੋਂ ਪਹਿਲਾਂ ਤੇਜ ਤੁਪ ਤੱਕ ਚੜਨ ਤੋਂ ਪਹਿਲਾਂ ਉਹ ਵੀ ਸਾਰਿਆਂ ਲਈ ਫਾਇਦੇਮੰਦ ਹੋਣਾ ਹੈਗਾ ਸਾਰਿਆਂ ਨੂੰ ਅਪੀਲ ਇਹੀ ਹੈ ਸਤਿ ਸ਼੍ਰੀ ਅਕਾਲ ਜੀ ਮੈਂ ਡਿਪਟੀ ਕਮਿਸ਼ਨਰ ਜਲੰਧਰ ਅੱਜ ਤੁਹਾਡੇ ਨਾਲ ਰੂਬਰੂ ਹੋ ਰਿਹਾ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ 1 ਜੂਨ ਨੂੰ ਪੂਰੇ ਪੰਜਾਬ ਦੇ ਵਿੱਚ ਵੋਟਾਂ ਪੈਣੀਆਂ ਨੇ ਅਰ ਨਾਲ ਹੀ ਅਸੀਂ ਇਹ ਵੀ ਦੇਖ ਰਹੇ ਹਾਂ ਕਿ ਅੱਜਕੱਲ ਪੀਸ਼ਮ ਗਰਮੀ ਦੇ ਦਿਨ ਚੱਲਦੇ ਪਏ ਨੇ ਜਿਹੜਾ VOTING ਦਾ ਸਮਾਂ ਸਵੇਰੇ 7 ਵਜੇ ਤੋਂ ਸ਼ੁਰੂ ਹੋ ਕੇ ਸ਼ਾਮ ਨੂੰ 6 ਵਜੇ ਤੱਕ ਰਹਿਣਾ ਸਾਡੇ ਜਲੰਧਰ ਦੇ ਵਿੱਚ 1951 ਪੋਲਿੰਗ ਬੂਥ ਅਸੀਂ ਤਿਆਰ ਕਰਵਾਏ ਨੇ ਇਹਨਾਂ ਦੀ ਤਿਆਰੀ ਕਾਫੀ ਸਮੇਂ ਤੋਂ ਚੱਲਦੀ ਪਈ ਹੈ ਇਹਨਾਂ ਸਾਰਿਆਂ ਬੂਥਾਂ ਦੇ ਵਿੱਚ ਪੀਣ ਦਾ ਪਾਣੀ ਛਾਂ ਦੇ ਪ੍ਰਬੰਧ ਟਾਇਲਟ ਕਰਨ ਲਈ ਤਾਂ ਉਹ ਸਾਰਾ ਅਸੀਂ ਤਿਆਰ ਕੀਤੇ ਨੇ ਨਾਲ ਹੀ ਇਸ ਤੇ 97 ਅਸੀਂ ਜਿਹੜੇ ਮਾਡਲ ਪੋਲਿੰਗ ਬੂਥ ਤਿਆਰ ਕਰਵਾਏ ਨੇ ਜਿਸ ਦੇ ਵਿੱਚ ਇਹਨਾਂ ਸਾਰੀ ਚੀਜ਼ਾਂ ਤੋਂ ਇਲਾਵਾ ਸਾਡੀ ਪਾਣੀ ਦੀ ਛਬੀਲਾ ਸ਼ਰਬਤ ਮੈਡੀਕਲ ਟੀਮਾਂ ਦੀ ਵਿਵਸਥਾ ਟੈਂਟ ਸ਼ਮਿਆਨਾ ਕੁਰਸੀਆਂ ਵੇਲ ਚੇਅਰ ਇਹ ਸਾਰੇ ਪ੍ਰਬੰਧ ਇਹਨਾਂ ਮਾਡਲ ਬੂਥਾਂ ਦੇ ਵਿੱਚ ਇਸ ਤੋਂ ਇਲਾਵਾ ਸਾਡੇ ਬਾਕੀ ਬੂਥਾਂ ਦੇ ਵਿੱਚ ਵੀ ਅਸੀਂ ਕੀਤੇ ਨੇ ਸਾਨੂੰ ਇਹ ਪੂਰੀ ਉਮੀਦ ਹੈ ਕਿ ਇਹਨਾਂ ਪ੍ਰਬੰਧਾਂ ਨਾਲ ਕਿਸੇ ਵੀ ਵੋਟਰ ਨੂੰ ਕਿਸੇ ਵੀ ਤਰ੍ਹਾਂ ਦੀ ਤਕਲੀਫ ਨਹੀਂ ਆਵੇਗੀ ਫਿਰ ਵੀ ਮੈਂ ਸਾਰਿਆਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ 1 ਜੂਨ ਨੂੰ ਜਦੋਂ ਤੁਸੀਂ ਵੋਟ ਪਾਣ आओ ਆਪਣੇ ਆਪ ਦਾ ਪੂਰਾ ਤੁਸੀਂ ਖਿਆਲ ਰੱਖੋ ਚੰਗੀ ਤਰ੍ਹਾਂ ਆਪਣੀ ਬਾਡੀ ਨੂੰ ਹਾਈਡਰੇਟ ਕਰਕੇ ਰੱਖੋ ਪਾਣੀ ਪੀ ਕੇ ਚੱਲੋ ਖਾਣਾ ਖਾ ਕੇ ਚੱਲੋ ਤਾਂ ਕਿ ਤੁਹਾਨੂੰ ਬਾਅਦ ਚੁੱਕੀ ਤਕਲੀਫ ਨਹੀਂ ਆਉ। ਅਸੀਂ ਹਰ ਬੂਥ ਦੇ ਉੱਤੇ ਆਪਣੀ ਵਲੰਟੀਅਰ ਟੀਮ ਸਾਡੀ ਮੈਡੀਕਲ ਟੀਮ ਉੱਥੇ ਤਾਇਨਾਤ ਕੀਤੀ ਹੈ ਤਾਂ ਜੋ ਕਿਸੇ ਵੋਟਰ ਨੂੰ ਜੇ ਕੋਈ ਤਕਲੀਫ ਆਂਦੀ ਵੀ ਹੈ ਤਾਂ ਉਸ ਨੂੰ ਉਸੇ ਵੇਲੇ ਪਰਬੰਧ ਉਸ ਦਾ ਕਰ ਲਿਆ ਜਾਵੇ ਉਸ ਦੀ ਦੇਖਭਾਲ ਕਰ ਲਈ ਜਾਵੇ ਨਾਲ ਹੀ ਮੈਂ ਸਾਰਿਆਂ ਨੂੰ ਇਹ ਵੀ ਅਪੀਲ ਕਰਦਾ ਸਵੇਰ ਦਾ ਸਮਾਂ ਹੋਣ ਕਾਰਨ ਜੇ ਤੁਸੀਂ अर्ਲੀ VOTING ਕਰ ਸਕੋ ਤੁਪ ਚੜਨ ਤੋਂ ਪਹਿਲਾਂ ਤੇਜ ਤੁਪ ਚੜਨ ਤੋਂ ਪਹਿਲਾਂ ਉਹ ਵੀ ਸਾਰਿਆਂ ਲਈ ਫਾਇਦੇਮੰਦ ਹੋਣਾ ਹੈਗਾ ਸਾਰਿਆਂ ਨੂੰ ਅਪੀਲ ਇਹ ਹੈ ਕਿ ਸਾਡਾ ਜਿਹੜਾ ਮਾਨਯੋਗ IECI ਦਾ ਟੀਚਰ ਕਿ 70% ਤੋਂ ਵੱਧ VOTING ਆਪਾਂ ਹਰ ਜ਼ਿਲ੍ਹੇ ਦੇ ਵਿੱਚ ਕਰवानी ਹੈ ਜਲੰਧਰ ਇਹਦੇ ਵਿੱਚ ਪਿੱਛੇ ਨਾ ਰਹਿ ਜਾਵੇ ਮੈਂ ਜ਼ਿਲ੍ਹਾ ਜਲੰਧਰ ਵੱਲੋਂ ਇਹੀ ਸਾਰਿਆਂ ਨੂੰ ਅਪੀਲ ਕਰਦਾ ਹਾਂ ਜ਼ਿਲ੍ਹਾ ਜਲੰਧਰ ਇੱਕ ਗੱਲ ਨੋਟ ਕਰ ਇੱਕ ਜੁੜ ਨੂੰ ਵੋਟ ਕਰ ਧੰਨਵਾਦ